ਪਾਈ ਖੜਦਾ ਪਿਛਾਂਹ ਹੋ ਕੇ ਮੁੜ ਬੋਲੀ, ਪਾਈ ਖੜਦਾ ਪਿਛਾਂਹ ਹੋ ਕੇ ਮੁੜ ਬੋਲੀ, ਪਾਈ ਖੜਦਾ ਪਿਛਾਂਹ ਹੋ ਕੇ ਮੁੜ ਬੋਲੀ ਨਾ ਪਾਈ।
ਪੈਸੇ ਬਾਹਲੇ ਮੰਗਣਗੇ। ਉਹ ਆਂਦਾ, ਮੈਂ ਪੁੱਛਦਾ। ਰਸ਼ਕੇ ਵਾਲੇ ਨੂੰ ਆਂਦੀ, ਵੀਰਾ ਕਿੰਨਾ ਕਿਰਾਇਆ ਲਵੇਂਗਾ? ਰਸ਼ਕੇ ਵਾਲੇ ਦਾ, ਨਾ ਲੈਣੇ ਮੈਂ 10 ਬੀਬੀ, ਨਾ ਮੈਂ ਲੈਣੇ 20, ਤੇਰੇ ਲਈ ਮਿੱਤਰਾਂ ਦਾ ਰਸ਼ਕਾ ਕੁੜੇ ਫਰੀ, ਰਸ਼ਕਾ ਕੁੜੇ ਫਰੀ, ਰਸ਼ਕਾ ਕੁੜੇ ਫਰੀ, ਤੇਰੇ ਲਈ ਮਿੱਤਰਾਂ ਦਾ ਰਸ਼ਕਾ ਕੁੜੇ ਫਰੀ। ਜਦੋਂ ਭੈਣੇ ਘਰੇ ਆ ਗਈ, ਇਹਨੂੰ ਲੱਗੀ ਸੀ ਭੁੱਖ। ਜਦੋਂ ਭੁੱਖ ਲੱਗੀ ਤੇ ਇਹ ਤਾਂ ਨਾ ਭੈਣੇ ਫੁੱਫੜ ਨੂੰ ਛੱਡ ਕੇ ਭੱਜ ਕੇ ਗਾਂਹ ਕੜਾਹੀ ਚੜ੍ਹੀ ਸੀ। ਅੱਛਾ। ਮੇਰੇ ਸਰਦਾਰ ਦਾ ਐਡਾ ਦਿਲ। ਅੱਛਾ। ਉਹ ਆਂਦਾ, ਭੈਣੇ ਪੁੱਛ ਲਾ, ਤੈਨੂੰ ਮੈਂ ਬਿੱਲ ਫੜਾਉਣ ਲੱਗਾ। ਜਦੋਂ ਬਿੱਲ ਫੜ ਲਿਆ, ਫੁੱਫੜ ਦੀ ਮੋਕ ਤਾਂ ਵਿੱਚੇ ਹੀ ਨਿਕਲ ਗਈ। ਕਹਿੰਦੀ, ਵੇ ਵੀਰਾ ਕਿੱਡਾ ਬਿੱਲ ਹੁੰਦਾ? ਐਡਾ ਬਿੱਲ, ਹਾਏ ਮੇਰਾ ਦਿਲ, ਐਡਾ ਬਿੱਲ, ਹਾਏ ਮੇਰਾ ਦਿਲ, ਐਡਾ ਬਿੱਲ, ਹਾਏ ਮੇਰਾ ਦਿਲ, ਐਡਾ ਬਿੱਲ, ਹਾਏ ਮੇਰਾ ਦਿਲ। ਜੋ ਲੀੜੇ ਬਣਾ ਬਣੂ ਕੇ ਹੰਬ ਥੱਕ ਗਏ। ਸੁਖਮਨ ਦੀ ਭੂਆ ਨੂੰ ਲੱਗੀ ਭੁੱਖ। ਇਹਦੇ ਨਾਲ ਤੁਰੀ ਜਾਂਦੀ ਨੇ ਰੇਹੜੀ ਤੋਂ ਕੇਲਾ ਚੱਕ ਲਿਆ। ਭਾਈ ਨੇ ਮਾਰੀ ਅੱਖ। ਕਹਿੰਦਾ, ਜਿੱਥੋਂ ਚੱਕਿਆ ਈ ਉੱਥੇ ਰੱਖ, ਜਿੱਥੋਂ ਚੱਕਿਆ ਈ ਉੱਥੇ ਰੱਖ, ਜਿੱਥੋਂ ਚੱਕਿਆ, ਜਿੱਥੋਂ ਚੱਕਿਆ। ਫੇਰ ਭੈਣੇ ਭਾਈ ਨੇ ਕੇਲਾ ਤਾਂ ਰਖਾ ਲਿਆ।
ਫੇਰ ਭੂਆ ਨੇ ਕੀ ਕੀਤਾ?
ਫੁੱਫੜ ਨੂੰ ਸ਼ਰਮੋ ਸ਼ਰਮੀ ਸਮੋਸੇ ਖਵਾਉਣੇ ਪਏ ਭੂਆ ਨੂੰ। ਉੱਥੇ ਮੂਹਰੇ ਰੇਹੜੀ ਆ ਗਈ। ਜਦੋਂ ਭੂਆ ਨੂੰ ਸਮੋਸੇ ਖਵਾਏ, ਭੂਆ ਨੇ ਅੱਧਾ ਅੱਧਾ ਸਮੋਸਾ ਖਾ ਲਿਆ। ਤੇਜ਼ਾਬ ਤਾਂ ਪਹਿਲਾਂ ਹੀ ਚੜ੍ਹਿਆ ਸੀ, ਤਾਂ ਲੀੜੇ ਦਾ ਬਿੱਲ ਵੱਡਾ ਬਣਿਆ ਸੀ। ਜਦੋਂ ਵੱਡਾ ਬਣ ਗਿਆ, ਭੂਆ ਨੇ ਅੱਧਾ ਸਮੋਸਾ ਖਾ ਲਿਆ, ਅੱਧਾ ਰੱਖ ਲਿਆ। ਭਾਈ ਕਹਿੰਦਾ, ਤਿੰਨ ਖੂੰਜੇ ਕੰਜਰੀ ਖਰਾਬ ਕਰ ਗਈ ਨੀ, ਇਹ ਤਾਂ ਤਿੰਨ ਖੂੰਜੇ ਕੰਜਰੀ ਖਰਾਬ ਕਰ ਗਈ, ਤਿੰਨ ਖੂੰਜੇ ਕੰਜਰੀ ਖਰਾਬ ਕਰ ਗਈ, ਤਿੰਨ ਖੂੰਜੇ ਕੰਜਰੀ ਖਰਾਬ ਕਰ ਗਈ, ਤਿੰਨ ਖੂੰਜੇ ਕੰਜਰੀ। ਜਦੋਂ ਭੈਣੇ ਸਮੋਸਾ ਖਾ ਲਿਆ, ਫੇਰ ਇਹਦੇ ਨਾ ਤੇਜ਼ਾਬ ਜਿਹੜਾ ਉਬਾਲਾ ਉੱਠਿਆ। ਅੱਛਾ। ਕਹਿੰਦੀ ਕੋਈ ਠੰਡੀ ਜਿਹੀ ਚੀਜ਼ ਖਾਣੀ ਆ। ਮੂਹਰੇ ਕੁਲਫੀਆਂ ਦੀ ਰੇਹੜੀ ਆ ਗਈ। ਫੁੱਫੜ ਦੀ ਬਾਂਹ ਫੜ ਕੇ ਕੋਈ ਰੇਹੜੀ ਤੇ ਲੈ ਗਈ। ਕਹਿੰਦੀ, ਮੈਂ ਤਾਂ ਕੁਲਫੀ ਖਾਣੀ ਆ। ਫੁੱਫੜ ਵਿਚਾਰੇ ਨੇ ਸ਼ਰਮੋ ਸ਼ਰਮੀ ਕੁਲਫੀ ਖਵਾਤੀ। ਅੱਛਾ। ਉਹ ਆਂਦਾ, ਤੂੰ ਵਿਆਹ ਤੇ ਜਾਣਾ, ਤੇਰਾ ਬੋਲ ਵਿੱਚ, ਕੁਲਫੀ ਨਾ ਖਾ। ਇਹ ਤਾਂ ਵਿਚਰ ਕੇ ਕਹਿੰਦੀ ਕੁਲਫੀ ਖਾਣੀ ਖਾਣੀ। ਲੜ ਪਈ। ਅੱਛਾ। ਫੁੱਫੜ ਨੇ ਬਥੇਰੇ ਟਾਲੇ ਮਾਰੇ। ਭਾਈ ਖੜੇ ਮੂੰਹ ਵੱਲ ਵੇਖਣ। ਅੱਛਾ। ਕਹਿੰਦੀ, ਤੂੰ ਮੇਰਾ ਰਾਜਾ, ਮੈਂ ਤੇਰੀ ਰਾਣੀ, ਕੱਢ ਪੈਸੇ ਮੈਂ ਕੁਲਫੀ, ਕੱਢ ਪੈਸੇ ਮੈਂ, ਕੱਢ ਪੈਸੇ ਕੁਲਫੀ, ਕੱਢ ਪੈਸੇ ਮੈਂ। ਜਦੋਂ ਭੈਣੇ ਕੁਲਫੀ ਲੈ ਲਈ, ਫੇਰ ਇਹਨੇ ਆਖਿਆ, ਨਾਨਕੇ ਤਾਂ ਬਹੁਤ ਚੰਟ ਆ ਤੇ ਕੁਛ ਨਾ ਕੁਛ ਤਾਂ ਕਰਨਗੇ। ਮੈਂ ਹੋਰ ਨਹੀਂ ਤਾਂ ਕੁਛ ਵਾਜਾ ਹੀ ਲੈ ਲਾਂ। ਭੈਣੇ ਵਿਚਰ ਗਈ ਦੁਕਾਨ ਤੇ, ਕਹਿੰਦੀ, ਮੈਂ ਤਾਂ ਵਾਜਾ ਲੈਣਾ।
ਫੁੱਫੜ ਨੇ ਲੈਤਾ ਵਾਜਾ?
ਫੁੱਫੜ ਆਂਦਾ, ਜਵਾਕਾਂ ਵਾਲੀ ਗੱਲ ਨਾ ਕਰ, ਵਾਜਾ ਤੋਂ ਤੂੰ ਕੀ ਕਰਨਾ? ਕਹਿੰਦੀ, ਨਾ ਨਾ ਨਾ, ਮੈਂ ਤਾਂ ਵਾਜਾ ਲੈਣਾ ਹੀ ਲੈਣਾ।
ਭੂਆ ਨੇ ਕੀ ਕੀਤਾ?
ਭੂਆ ਨੇ ਤਾਂ ਭੈਣੇ ਇੱਕੋ ਮਾਰੀ ਚੀਕ, ਕਹਿੰਦੀ, ਆਹ ਹੀ ਵਾਜਾ ਠੀਕ, ਆਹ ਹੀ ਵਾਜਾ ਠੀਕ, ਆਹ ਹੀ ਵਾਜਾ ਠੀਕ, ਆਹ ਹੀ ਵਾਜਾ ਠੀਕ।
ਆਹੀ ਵਾਜਾ ਠੀਕ ਆਹੀ। ਫੇਰ ਭੈਣੇ ਨੂੰ ਕਵੇਲਾ ਜਾਂਦਾ ਦਿਸ।
ਜਠਾਣੀਆਂ ਪੇਕੇ ਦੋਨੇ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦੇਰਾਣੀਆਂ ਜਠਾਣੀਆਂ, ਪੇਕੇ ਦੋਨੇ ਭੈਣਾਂ।
ਦੋ ਭੈਣਾਂ ਇੱਕੋ ਜਿਹੀਆਂ, ਹੱਸ ਕੇ ਗਿੱਧੇ ਵਿੱਚ ਵੜੀਆਂ ਨੀ, ਦੋ ਭੈਣਾਂ ਇੱਕੋ ਜਿਹੀਆਂ।
ਹੱਸ ਕੇ ਗਿੱਧੇ ਇੱਕੋ ਜਿਹੀਆਂ।
ਵਿੱਚ ਵੜੀਆਂ ਨੀ, ਦੋ ਭੈਣਾਂ ਹੱਸ ਕੇ ਗਿੱਧੇ ਵਿੱਚ ਵੜੀਆਂ ਭੈਣਾਂ। ਹਲਵਾਈ ਨੇ ਇੱਧਰੋਂ ਵੀ ਖੁਰਚ ਨਾ ਮਾਰਿਆ, ਇੱਧਰੋਂ ਵੀ ਮਾਰਿਆ। ਉਹ ਆਂਦਾ, ਵੇਖੋ ਵਾਹਿਗੁਰੂ ਦਾ ਖੇਲ, ਭਾਈ ਜਲੇਬੀ ਬਣੇ ਜਲੇ। ਵੇਖੋ ਦਾ ਖੇਲ ਵੀ ਬਣੇ ਜਲੇ। ਇੱਧਰ ਜਦੋਂ ਭਾਈ
ਭਾਈ ਹਲਵਾਈ ਨੇ ਕੀ ਕੀਤਾ ਜਲੇਬ ਦਾ?
ਹਲਵਾਈ ਨੇ ਜਲੇਬ ਕੱਢਿਆ ਤੇ ਕੋਠੇ ਤੇ ਸੁੱਕਣਾ ਪਾਤਾ।
ਫੇਰ ਫੁੱਫੜ ਨੂੰ ਭੂਆ ਮਿਲੀ?
ਫੁੱਫੜ ਆਇਆ ਪਿੱਛੇ ਪੈਰ ਦੱਬਦਾ, ਕਹਿੰਦਾ ਮੂਹਰੇ ਤਾਂ ਉੱਥੇ ਹੁਣ ਕਿੱਥੇ ਗਈ?
ਅੱਛਾ, ਫੇਰ?
ਫੁੱਫੜ ਨੇ ਆਖਿਆ ਨਾ ਬਾਹਲੀ ਭੁੱਖ ਲੱਗੀ ਸੀ, ਹੋ ਸਕਦਾ ਹਲਵਾਈ ਵੱਲ ਗਈ ਹੋਵੇ।
ਅੱਛਾ, ਫੇਰ ਫੁੱਫੜ ਨੇ
ਹਲਵਾਈ ਕਿਸੇ ਪਾਸੇ ਨਾ ਮਿਲੀ। ਫੁੱਫੜ ਦੀ ਨਿਗਾਹ ਕੋਠੇ ਤੇ ਕਾਂ ਤੇ ਪਈ।
ਅੱਛਾ, ਫੇਰ ਫੁੱਫੜ ਨੇ ਕੀ ਕੀਤਾ?
ਜਦੋਂ ਔਖਾ ਸੌਖਾ ਹੋ ਕੇ ਪੌੜੀ ਚੜ੍ਹਿਆ ਵਿਚਾਰਾ, ਹੁਣ ਭੂਆ ਤਾਂ ਕਾਂ ਚੁੰਬੜੇ ਪਏ। ਫੁੱਫੜ ਦੇ ਇੱਕੋ ਹੀ ਮੂੰਹ ਚੋਂ ਗੱਲ ਨਿਕਲੀ, ਕਹਿੰਦਾ ਕਾਂ ਮੇਰੇ ਜੋਗੀ ਛੱਡੀ ਆ ਕਿ ਨਾ? ਕਾਂ ਛੱਡੀ ਆ ਕਿ ਨਾ? ਕਾਂ, ਕਾਂ, ਕਾਂ ਮੇਰੇ ਜੋਗੀ। ਦੋਈ ਕੁੜੀਓ ਬੂੜਾ ਮਾਰ ਗਿਆ, ਬੂੜਾ ਲੈ ਗਿਆ ਕੋਈ ਕੁੜੀਓ,
ਬੂੜਾ ਮਾਰ ਗਿਆ ਕੁੜੀ ਨੂੰ
ਲੈ ਗਿਆ ਕੋਈ ਕੁੜੀਓ।